21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਕੌਂਸਲ ਤਲਵੰਡੀ ਸਾਬੋ ਦੀਆਂ ਚੋਣਾਂ ਲਈ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਹੈ। ਵਾਰਡ ਨੰਬਰ 7 ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਅਤੇ ਯੂਥ ਆਗੂ ਹਰਜੀਤ ਸਿੰਘ ਸਰਾਂ ਦੇ ਮਾਤਾ ਕੁਲਵੀਰ ਕੌਰ ਦੇ ਚੋਣ ਦਫ਼ਤਰ ਦਾ ਅੱਜ ਉਦਘਾਟਨ ਕੀਤਾ ਗਿਆ। ਉਦਘਾਟਨ ਮੌਕੇ ਵਿਸ਼ੇਸ਼ ਤੌਰ ਤੇ ਹਲਕੇ ਦੇ ਵਿਧਾਇਕ ਅਤੇ ਕੈਬਨਿਟ ਰੈਂਕ ਪ੍ਰਾਪਤ ਬਲਜਿੰਦਰ ਕੌਰ ਦੇ ਭਰਾ ਉਦੈਵੀਰ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਹੁਲਾਰਾ ਮਿਲ ਰਿਹਾ ਹੈ ਅਤੇ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਹਾਸਲ ਕਰਨਗੇ।
ਚੋਣਾਂ ਦਾ ਆਗਾਜ਼ ਵੱਜ ਚੁੱਕਾ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਨੂੰ ਉਮੀਦਵਾਰ ਬਣਾਇਆ, ਮਾਤਾ ਕੁਲਵੀਰ ਕੌਰ ਜੀ ਨੂੰ, ਤੇ ਲੋਕਾਂ ਦਾ ਪਿਆਰ, ਅਥਾਹ ਪਿਆਰ ਆ ਕਿ ਲੋਕ ਇਸ ਜੋ ਐਮਸੀ ਦੀ ਸੀਟ ਆ, ਲਗਭਗ ਜਿੰਨਾ ਕਿ ਇਕੱਠ ਮੈਂ ਦੇਖ ਰਿਹਾ ਕਿ ਲੋਕ ਇਹ ਫਤਿਹ ਵੱਲ ਜਾ ਰਹੇ ਕਿ ਇਹ ਸੀਟ ਇਹਨਾਂ ਦੀ ਝੋਲੀ ਵਿੱਚ ਪਾ ਦਿੱਤੀ ਗਈ ਹੈ ਲੋਕਾਂ ਵੱਲੋਂ।
ਕੀ ਮੁੱਦੇ ਰਹਿਣਗੇ?
ਮੁੱਦੇ ਜੋ ਕਿ ਪਹਿਲਾਂ ਵੀ ਪਿਛਲੀਆਂ ਸਰਕਾਰਾਂ ਲੰਮੇ ਸਮੇਂ ਤੋਂ ਅਕਾਲੀ ਦਲ, ਕਾਂਗਰਸ ਦੇ ਐਮਸੀ ਰਹੇ ਆ ਇੱਥੇ, ਸਾਰੇ ਆਪਾਂ ਦੇਖਦੇ ਆਏ ਆ। ਪਹਿਲਾਂ ਕਾਂਗਰਸ ਦੇ ਪ੍ਰਧਾਨ, ਅਕਾਲੀ ਦਲ ਦੇ ਪ੍ਰਧਾਨ, ਵਿਕਾਸ ਤਲਵੰਡੀ ਸਾਬੋ ਦਾ ਬੁਰਾ ਹਾਲ ਹੋਇਆ ਹੋਇਆ। ਦੇਖੋ, ਕੋਈ ਗਲੀ, ਕੋਈ ਕੁਝ ਵੀ ਸਾਫ਼ ਨਹੀਂ ਆ। ਹੁਣ ਪਿਛਲੇ ਜੋ ਸਰਕਾਰ 2.5 ਸਾਲਾਂ ਦੇ ਵਿੱਚ ਜੋ ਜਿੰਨਾ ਵੀ ਕੁਝ ਸਾਡੀ ਕਮੇਟੀ ਚੁਣੀ ਜਾਊਗੀ, ਸਾਡੇ ਐਮਸੀ, ਸਾਡੇ ਪ੍ਰਧਾਨ ਚੁਣੇ ਜਾਣਗੇ, ਇਹ ਜਿੰਨਾ ਵੀ ਹੋ ਸਾਰਾ ਵਿਕਾਸ ਚੰਗੀ ਤਰ੍ਹਾਂ ਕਰਕੇ ਸਾਰਾ ਤਲਵੰਡੀ ਸਾਬੋ ਨੂੰ ਸਾਫ਼ ਸੁਥਰੀ ਬਣਾਉਣਗੇ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।